ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ Baba Sheikh Fareed Ji ਦੇ ਜੀਵਨ ਦੀਆਂ ਸਾਖੀਆਂ ਤੇ ਉਹਨਾਂ ਦੀ ਬਾਣੀ ਤੇ ਵਿਚਾਰ ਕਰ ਰਹੇ ਹਾਂ ਕਿ ਉਹਨਾਂ ਨੇ ਸਾਨੂੰ ਜੀਵਨ ਜੀਣ ਦੇ ਕੀ ਸਿਧਾਂਤ ਦਿੱਤੇ ਹਨ। ਹਰ ਇੱਕ ਸੰਤ ਨੇ ਆਪਣੀ ਭਾਸ਼ਾ ਵਿੱਚ ਆਪਣੇ ਅਨੁਭਵ ਤੋਂ ਆਪਣੇ ਤਰੀਕੇ ਨਾਲ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਸਮਝਾਇਆ ਹੈ ਕਿ ਉਹਨਾਂ ਦੇ ਦਿੱਤੇ ਹੋਏ ਸਿਧਾਂਤਾਂ ਤੇ ਚੱਲ ਕੇ ਅਸੀਂ ਵੀ ਸੰਤ ਬਣ ਸਕਦੇ ਹਾਂ, ਅਸੀਂ ਵੀ ਆਪਣੇ ਜੀਵਨ ਨੂੰ ਦਿਸ਼ਾ ਦੇ ਸਕਦੇ ਹਾਂ, ਸੇਧ ਦੇ ਸਕਦੇ ਹਾਂ। ਲੇਕਿਨ ਉਹਦੇ ਲਈ ਚੱਲਣਾ ਪਏਗਾ ਉਹਨਾਂ ਸਿਧਾਂਤਾਂ ਤੇ। ਔਰ ਜੋ ਅਸੀਂ ਅੱਜ ਦੀ ਤਰੀਕ ਵਿੱਚ ਆਪਣੇ ਚਾਰੋਂ ਤਰਫ ਜੋ ਦੇਖ ਰਹੇ ਹਾਂ, ਬੇਚੈਨੀ, ਡਿਪਰੈਸ਼ਨ, ਲੜਾਈ ਝਗੜੇ, ਇਹਨਾਂ ਸਾਰਿਆਂ ਦਾ ਉਹਨਾਂ ਨੇ ਸਾਨੂੰ ਕਾਰਨ ਦੱਸਿਆ ਕਿ ਜੇ ਤੂੰ ਆਪਣੇ ਮਨ ਵਿੱਚੋਂ ਈਰਸ਼ਾ, ਦ્વੈਸ਼, ਨਫ਼ਰਤ ਕੱਢ ਦੇਂਗਾ ਤੇ ਆਪ ਤੇ ਸ਼ਾਂਤ ਹੋਏਗਾ, ਤੇਰੇ ਆਸ-ਪਾਸ ਦੇ ਜਿਹੜੇ ਲੋਕ ਨੇ, ਤੇਰੇ ਆਸ-ਪਾਸ ਦਾ ਵਾਤਾਵਰਣ ਵੀ ਸ਼ਾਂਤ ਹੋ ਜਾਏਗਾ। ਤੇ ਜਿਨ੍ਹਾਂ ਨੇ ਵੀ ਪਾਇਆ, ਉਹਨਾਂ ਨੇ ਆਪਣੇ ਗੁਰੂ ਦੇ ਦਿੱਤੇ ਹੋਏ ਵਚਨਾਂ ਤੇ ਚੱਲ ਕੇ ਹੀ ਪਾਇਆ। ਅਸੀਂ ਕਿਸੇ ਵੀ ਸੰਤ ਦੀ ਜੀਵਨੀ ਦੇਖੀਏ ਤੇ ਉਹਨਾਂ ਨੂੰ ਵੀ ਕੋਈ ਸੰਤ ਮਹਾਨ ਮਿਲਿਆ ਤੇ ਜੋ ਉਹਨਾਂ ਨੇ ਕਿਹਾ, ਉਹਨਾਂ ਨੇ ਵਚਨ ਕੀਤੇ, ਉਹਨਾਂ ਨੇ ਉਹਨਾਂ ਵਚਨਾਂ ਦੀ ਸਾਰੀ ਜ਼ਿੰਦਗੀ ਕਮਾਈ ਕੀਤੀ, ਪਾਲਣਾ ਕੀਤੀ, ਤਾਂ ਅੱਜ ਅਸੀਂ ਉਹਨਾਂ ਦੀਆਂ ਸਾਖੀਆਂ ਪੜ੍ਹ ਰਹੇ ਹਾਂ, ਸੁਣ ਰਹੇ ਹਾਂ, ਉਹਨਾਂ ਤੇ ਵਿਚਾਰ ਕਰ ਰਹੇ ਹਾਂ, ਕਿਉਂਕਿ ਉਹਨਾਂ ਨੇ ਉਹ ਸਭ ਕੁਝ ਆਪਣੇ ਅਨੁਭਵ ਤੋਂ ਕੱਢਿਆ। ਉਹਨਾਂ ਨੇ ਆਪਣੇ ਗੁਰੂ ਦੇ ਪ੍ਰਤੀ ਪੂਰੀ ਸ਼ਰਧਾ, ਸਮਰਪਣ ਭਾਵ ਰੱਖਿਆ ਔਰ ਗੁਰੂ ਦੀ ਐਸੀ ਸੇਵਾ ਕੀਤੀ ਕਿ ਗੁਰੂ ਨੂੰ ਪ੍ਰਸੰਨ ਕੀਤਾ। ਪਹਿਲੇ ਸਮੇਂ ਤੇ ਤੇ ਸ਼ਾਇਦ ਪ੍ਰੀਖਿਆ ਜ਼ਿਆਦਾ ਸਖਤ ਹੁੰਦੀਆਂ ਸੀ, ਇਹ ਕਹਿਣਾ ਚਾਹੀਦਾ ਹੈ, ਤੇ ਉਸ ਪ੍ਰੀਖਿਆ ਚੋਂ ਪਾਸ ਹੋਣ ਲਈ ਬਹੁਤ ਸਾਧਨਾ ਚਾਹੀਦੀ ਸੀ। ਅੱਜ ਤੇ ਸਾਡੇ ਲਈ ਸੰਤਾਂ ਨੇ ਬਹੁਤ ਸੌਖਾ ਰਸਤਾ ਬਣਾ ਦਿੱਤਾ ਹੈ ਕਿ ਗ੍ਰਸਤ ਆਸ਼ਰਮ ਵਿੱਚ ਰਹਿ ਕੇ, ਗ੍ਰਸਤੀ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਤੁਸੀਂ ਘਰ ਬਹਿ ਕੇ ਹੀ ਪਰਮਾਤਮਾ ਨੂੰ ਪਾ ਸਕਦੇ ਹੋ। ਤੁਹਾਨੂੰ ਕਿਧਰੇ ਘਰ-ਬਾਰ ਛੱਡ ਕੇ ਜਾਣ ਦੀ ਲੋੜ ਨਹੀਂ। ਤੇ ਅੱਜ ਅਸੀਂ Baba Sheikh Fareed Ji ਦੇ, Baba Sheikh Fareed Ji ਕਹਿੰਦੇ ਹਨ ਕਿ ਜਵਾਨੀ, ਇਹ ਜਿਹੜਾ ਜੋਬਨ ਹੈ, ਇਹ ਹਮੇਸ਼ਾ ਨਹੀਂ ਰਹਿਣਾ, ਇਹਨੇ ਚਲੇ ਜਾਣਾ ਹੈ। ਉਹ ਕਹਿੰਦੇ ਨੇ, ਮੈਨੂੰ ਜੋਬਨ ਜਾਣ ਦਾ ਡਰ ਨਹੀਂ ਹੈ ਕਿ ਜੋਬਨ ਜਾ ਰਿਹਾ, ਜਵਾਨੀ ਜਾ ਰਹੀ ਹੈ। ਮੈਨੂੰ ਤੇ ਇਹ ਮਨ ਵਿੱਚ ਹੈ ਕਿ ਮੇਰੀ ਪਰਮਾਤਮਾ ਨਾਲੋਂ ਜਿਹੜੀ ਪ੍ਰੀਤ ਜੁੜੀ ਹੋਈ ਹੈ, ਉਹ ਨਾ ਚਲੀ ਜਾਏ, ਉਹ ਨਾ ਟੁੱਟ ਜਾਏ। ਤਾਂ ਫਰੀਦ ਜੀ ਕਹਿੰਦੇ ਹਨ ਆਪਣੀ ਬਾਣੀ ਵਿੱਚ, ਆਪਣੀ ਬਾਣੀ ਵਿੱਚ ਫਰੀਦ ਜੀ ਕਹਿੰਦੇ ਹਨ, ਜੋਬਨ ਜਾਂਦੇ ਨਾ ਡਰਾਂ, ਜੇ ਸਹ ਪ੍ਰੀਤ ਨਾ ਜਾਏ। ਕਹਿ ਰਹੇ ਕਿ ਜਵਾਨੀ ਚਲੀ ਜਾਏਗੀ, ਮੈਨੂੰ ਇਸ ਗੱਲ ਦਾ ਡਰ ਨਹੀਂ ਹੈ, ਮੇਰੀ ਪਰਮਾਤਮਾ ਨਾਲੋਂ ਜਿਹੜੀ ਪ੍ਰੀਤ ਹੈ ਉਹ ਨਾ ਚਲੀ ਜਾਏ। ਕਿਉਂਕਿ ਬਹੁਤ ਚੀਜ਼ਾਂ ਹੁੰਦੀਆਂ ਨੇ ਭਟਕਾਉਣ ਲਈ, ਔਰ ਬੰਦੇ ਦਾ ਮਨ ਭਟਕ ਜਾਂਦਾ ਹੈ ਤੇ ਫਿਰ ਉਹ ਪਰਮਾਤਮਾ ਦਾ ਰਸਤਾ ਛੱਡ ਕੇ ਸੰਸਾਰ ਦੇ ਰਸਤੇ ਤੇ ਚੱਲ ਪੈਂਦਾ ਹੈ। ਤੇ ਉਹੀ ਗੱਲ ਨੂੰ ਉਹ ਸਾਨੂੰ ਸਮਝਾ ਰਹੇ ਨੇ ਕਿ ਮੈਨੂੰ ਇਸ ਗੱਲ ਦਾ ਡਰ ਨਹੀਂ ਹੈ ਕਿ ਮੇਰੀ ਜਵਾਨੀ ਜਾ ਰਹੀ ਹੈ, ਜਦ ਤੱਕ ਮੇਰਾ ਪਰਮਾਤਮਾ ਨਾਲ ਪਿਆਰ ਬਣਿਆ ਹੋਇਆ ਹੈ, ਮੇਰੀ ਉਹ ਪ੍ਰੀਤ ਨਾ ਜਾਏ। ਅੱਗੇ ਕਹਿੰਦੇ ਨੇ, ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਕਿ ਹੇ ਫਰੀਦਾ, ਕਿੰਨੀਆਂ ਜਵਾਨੀਆਂ ਪਰਮਾਤਮਾ ਦੇ ਪ੍ਰੇਮ ਤੋਂ ਬਿਨਾਂ ਸੁੱਕ ਗਈਆਂ, ਕੁਮਲਾ ਗਈਆਂ, ਚਲੀਆਂ ਗਈਆਂ। ਇੱਥੇ ਉਹ ਸਾਨੂੰ ਦੱਸ ਰਹੇ ਨੇ ਕਿ ਕਈ ਜਨਮ ਅਸੀਂ ਲੈਂਦੇ ਹਾਂ। ਕੀਤੀ ਜੋਬਨ ਪ੍ਰੀਤ ਬਿਨ, ਇੱਕ ਜਨਮ ਵਿੱਚ ਤੇ ਇੱਕ ਵਾਰੀ ਜਵਾਨੀ ਆਏਗੀ, ਲੇਕਿਨ ਉਹ ਕਹਿ ਰਹੇ ਨੇ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ, ਕਿ ਪਤਾ ਨਹੀਂ ਕਿੰਨੇ ਜਨਮ ਲਏ, ਕਿੰਨੇ ਜੋਬਨ ਬੀਤ ਗਏ, ਪਰਮਾਤਮਾ ਦਾ ਪ੍ਰੇਮ ਮੇਰੇ ਅੰਦਰੋਂ ਪ੍ਰਗਟ ਨਹੀਂ ਹੋਇਆ, ਸੁੱਕੀ ਹੋਈ ਜਵਾਨੀ ਚਲੀ ਗਈ। ਲੇਕਿਨ ਹੁਣ ਪਰਮਾਤਮਾ ਦਾ ਪ੍ਰੇਮ, ਪਰਮਾਤਮਾ ਦੀ ਬੰਦਗੀ ਪਾਸੇ ਲੱਗਾ ਵਾਂ, ਤੇ ਹੁਣ ਮੈਨੂੰ ਇਸ ਗੱਲ ਦਾ ਡਰ ਏ ਕਿ ਕਿਧਰੇ ਜੋਬਨ ਤੇ ਚਲਾ ਜਾਏ ਕੋਈ ਗੱਲ ਨਹੀਂ, ਲੇਕਿਨ ਪਰਮਾਤਮਾ ਨਾਲ ਪ੍ਰੀਤ ਜਿਹੜੀ ਏ ਉਹ ਨਾ ਜਾਏ, ਉਹ ਪ੍ਰੀਤ ਬਣੀ ਰਹੇ ਪਰਮਾਤਮਾ ਨਾਲ। ਬਹੁਤ ਹੀ ਗਹਿਰੇ ਸੂਤਰ, ਗਹਿਰਾਈ ਹਰ ਇੱਕ ਪੰਕਤੀ ਵਿੱਚ, ਹਰ ਇੱਕ ਸ਼ਬਦ ਵਿੱਚ ਹੈ। ਜਿੰਨਾ ਅਸੀਂ ਗਹਿਰੇ ਜਾਵਾਂਗੇ, ਓਨੀ ਸਾਨੂੰ ਸਮਝ ਆਏਗੀ। ਸਾਨੂੰ ਲੱਗਦਾ ਹੈ ਕਿ ਜਵਾਨੀ ਵਿੱਚ ਤੇ ਐਸ਼ ਕਰ ਲਈਏ, ਜਵਾਨੀ ਦੁਬਾਰਾ ਥੋੜੀ ਆਣੀ ਹੈ। ਬੁਢਾਪੇ ਵਿੱਚ ਅਸੀਂ ਨਾਮ ਜਪਾਂਗੇ ਤੇ ਬੁਢਾਪੇ ਵਿੱਚ ਸਰੀਰ ਨੂੰ ਬਿਮਾਰੀਆਂ, ਰੋਗ ਘੇਰ ਲੈਂਦੇ ਨੇ, ਬਿਮਾਰੀਆਂ ਤੇ ਕਮਜ਼ੋਰੀ ਘੇਰ ਲੈਂਦੀ ਹੈ, ਕੁਝ ਖਾਧਾ ਪੀਤਾ ਨਹੀਂ ਜਾਂਦਾ, ਉੱਠਿਆ ਨਹੀਂ ਜਾਂਦਾ, ਬੈਠਿਆ ਨਹੀਂ ਜਾਂਦਾ, ਨਜ਼ਰ ਕਮਜ਼ੋਰ ਹੋ ਜਾਂਦੀ ਹੈ, ਹੱਥ ਪੈਰ ਜਵਾਬ ਦੇ ਜਾਂਦੇ ਨੇ, ਦੰਦ ਜਵਾਬ ਦੇ ਜਾਂਦੇ ਨੇ। ਉਸ ਵੇਲੇ ਕੀ ਨਾਮ ਜਪਾਂਗੇ? ਤੇ ਉਹ ਸਾਨੂੰ ਸਮਝਾ ਰਹੇ ਨੇ ਕਿ ਤੂੰ ਜਵਾਨੀ ਵਿੱਚ ਹੀ ਨਾਮ ਜਪ, ਕਿਉਂਕਿ ਉਸ ਵੇਲੇ ਤਾਕਤ ਹੈ। ਅਗਰ ਅਸੀਂ ਪਰਮਾਤਮਾ ਦੇ ਚਰਨਾਂ ਵਿੱਚ ਕੁਝ ਭੇਟ ਕਰਨੀ ਹੈ, ਕੋਈ ਫੁੱਲ ਦੇਣਾ ਹੈ, ਪਰਮਾਤਮਾ ਦੇ ਅੱਗੇ ਮੱਥਾ ਟੇਕਣਾ ਹੈ, ਤੇ ਅਸੀਂ ਮੁਰਝਾਇਆ ਹੋਇਆ ਫੁੱਲ ਥੋੜੀ ਪਰਮਾਤਮਾ ਦੇ ਅੱਗੇ ਦੇਵਾਂਗੇ। ਅਸੀਂ ਤੇ ਖਿੜਿਆ ਹੋਇਆ ਫੁੱਲ, ਜਿਹਦੀ ਖੁਸ਼ਬੂ ਹੋਵੇ, ਉਹ ਪਰਮਾਤਮਾ ਅੱਗੇ ਚੜਾਵਾਂਗੇ। ਤੇ ਸੰਤ ਸਾਨੂੰ ਕਹਿੰਦੇ ਨੇ ਕਿ ਇਹ ਜਵਾਨੀ ਜਿਹੜੀ ਹੈ, ਖਿੜਿਆ ਹੋਇਆ ਫੁੱਲ ਹੈ, ਤੂੰ ਜਵਾਨੀ ਪਰਮਾਤਮਾ ਦੇ ਚਰਨਾਂ 'ਚ ਅਰਪਣ ਕਰ ਦੇ, ਤੇਰਾ ਬੁਢਾਪਾ ਸੌਖਾ ਹੋ ਜਾਏਗਾ। ਤੇ ਮੁਰਝਾਇਆ ਹੋਇਆ ਫੁੱਲ ਬੁਢਾਪੇ ਵਿੱਚ ਤੂੰ ਕੀ ਅਰਪਣ ਕਰੇਗਾ ਪਰਮਾਤਮਾ ਨੂੰ? ਉਸ ਵੇਲੇ ਤੇ ਤੇਰੇ ਸਰੀਰ 'ਚ ਤਾਕਤ ਹੀ ਨਹੀਂ ਹੈ ਕੁਝ ਕਰਨ ਦੀ, ਨਾ ਸੇਵਾ ਕਰ ਸਕਣਾ ਹੈ, ਨਾ ਸਿਮਰਨ ਕਰ ਸਕਣਾ ਹੈ, ਨਾ ਸਿੱਧਾ ਬਹਿ ਸਕਣਾ ਹੈ, ਨਾ ਚੱਲ ਸਕਣਾ ਹੈ। ਤੇ ਉਹ ਮੁਰਝਾਏ ਹੋਏ ਫੁੱਲ ਨੂੰ ਤੂੰ ਕੀ ਪਰਮਾਤਮਾ ਨੂੰ ਅਰਪਣ ਕਰੇਗਾ? ਇਸ ਲਈ ਜਵਾਨੀ, ਜਿਹੜਾ ਤੇਰਾ ਜੋਬਨ ਹੈ, ਉਹ ਤੇਰਾ ਖਿੜਿਆ ਹੋਇਆ ਫੁੱਲ ਹੈ, ਖੁਸ਼ਬੂਦਾਰ ਫੁੱਲ ਹੈ, ਉਹ ਪਰਮਾਤਮਾ ਦੇ ਪਾਸੇ ਲਗਾ ਦੇ, ਤੇ ਜਵਾਨੀ ਵੀ ਸੰਵਰ ਜਾਏਗੀ ਤੇ ਬੁਢਾਪਾ ਵੀ ਸੰਵਰ ਜਾਏਗਾ। ਫਰੀਦ ਜੀ ਦੇ ਜੀਵਨ ਦੀ ਇੱਕ ਬਹੁਤ ਪਿਆਰੀ ਘਟਨਾ ਹੈ ਕਿ ਉਹ ਆਪਣੇ ਗੁਰੂ ਦੀ ਸੇਵਾ ਕਰਦੇ ਸਨ, ਆਪਣੇ ਮੁਰਸ਼ਿਦ ਦੀ ਸੇਵਾ ਕਰਦੇ ਸਨ ਤੇ ਉਹਨਾਂ ਲਈ ਸਵੇਰੇ ਇਸ਼ਨਾਨ ਕਰਨ ਲਈ ਪਾਣੀ ਗਰਮ ਕਰਦੇ ਸਨ। ਤੇ ਪਹਿਲੇ ਜ਼ਮਾਨੇ ਵਿੱਚ ਕੋਈ ਅੱਜ ਦੀ ਤਰ੍ਹਾਂ ਇੰਨਾ ਸੌਖਾ ਹਰ ਚੀਜ਼ ਨਹੀਂ ਸੀ।
ਤੇ ਲੋਕੀ ਅੱਗ ਬਚਾ ਕੇ ਰੱਖਦੇ ਸਨ ਤੇ ਇੱਕ ਦੂਜੇ ਕੋਲੋਂ ਫਿਰ ਜਿਹਦੀ ਅੱਗ ਬੁਝ ਜਾਂਦੀ ਸੀ, ਉਹ ਦੂਜੇ ਘਰੋਂ ਜਾ ਕੇ ਅੱਗ ਲੈ ਆਂਦਾ ਸੀ। ਤਾਂ ਇੱਕ ਦਿਨ ਫਰੀਦ ਜੀ ਉੱਠੇ, ਉਹਨਾਂ ਨੇ ਪਾਣੀ ਗਰਮ ਕਰਨ ਲਈ ਦੇਖਿਆ ਤੇ ਅੱਗ ਬੁਝ ਚੁੱਕੀ ਸੀ, ਕਿਉਂਕਿ ਬਹੁਤ ਬਾਰਿਸ਼ ਹੋਈ। ਤਾਂ ਉਹਨਾਂ ਨੇ ਮੁਰਸ਼ਦ ਨੂੰ ਇਸ਼ਨਾਨ ਕਰਾਣਾ ਸੀ, ਤਾਂ ਉਹ ਅੱਗ ਲੈਣ ਚਲੇ ਗਏ। ਔਰ ਇੱਕ ਜਗ੍ਹਾ ਤੇ ਉਹਨਾਂ ਨੇ ਦੇਖਿਆ ਕਿ ਥੋੜੀ ਰੋਸ਼ਨੀ ਆ ਰਹੀ ਹੈ, ਅੱਗ ਬਲ ਰਹੀ ਹੈ, ਤਾਂ ਉੱਥੇ ਚਲੇ ਗਏ। ਔਰ ਉਹ ਵੇਸ਼ਿਆ ਦਾ ਘਰ ਸੀ। ਤੇ ਜਵਾਨੀ ਵਿੱਚ ਹਰ ਕੋਈ ਸੁੰਦਰ ਹੁੰਦਾ ਹੈ, ਜਵਾਨੀ ਦਾ ਅਲੱਗ ਜੋਸ਼ ਹੁੰਦਾ ਹੈ। ਤਾਂ ਉਹ ਜਿਹੜੀ ਵੇਸ਼ਿਆ ਸੀ, ਉਹਨੇ ਫਰੀਦ ਜੀ ਨੂੰ ਦੇਖਿਆ ਤੇ ਮੋਹਿਤ ਹੋ ਗਈ ਉਹਨਾਂ ਤੇ, ਤੇ ਕਹਿਣ ਲੱਗੀ, "ਤੁਸੀਂ ਕੀ ਕਰਨ ਆਏ ਹੋ?" ਤੇ ਉਹਨਾਂ ਨੇ ਕਿਹਾ, "ਮੈਨੂੰ ਅੱਗ ਦੇ ਦੇ, ਮੈਂ ਆਪਣੇ ਮੁਰਸ਼ਦ ਨੂੰ ਇਸ਼ਨਾਨ ਕਰਾਣਾ ਹੈ ਪਾਣੀ ਗਰਮ ਕਰਕੇ।" ਤਾਂ ਉਹਨੇ ਕਿਹਾ, "ਅੱਗ ਮੈਂ ਤਾਂ ਦੇਣੀ ਹੈ ਜੇ ਤੁਸੀਂ ਮੇਰੇ ਨਾਲ ਵਿਸ਼ੇ ਭੋਗੋ।" ਤਾਂ ਉਹਨਾਂ ਨੇ ਕਿਹਾ, "ਇਹ ਨਹੀਂ ਹੋ ਸਕਦਾ, ਮੈਂ ਆਪਣੇ ਮੁਰਸ਼ਦ ਦੀ ਸੇਵਾ ਕਰਨਾ ਵਾਂ, ਮੈਂ ਪਾਪ ਨਹੀਂ ਕਰ ਸਕਦਾ।" ਤਾਂ ਉਹਨੇ ਕਿਹਾ, "ਫਿਰ ਮੈਂ ਅੱਗ ਵੀ ਨਹੀਂ ਦੇਣੀ।" ਤਾਂ ਫਰੀਦ ਜੀ ਨੇ ਕਿਹਾ, "ਤੂੰ ਹੋਰ ਕੁਝ ਮੰਗ ਲੈ, ਲੇਕਿਨ ਜੋ ਤੂੰ ਮੈਨੂੰ ਕਹਿ ਰਹੀ ਹੈ ਕਰਨ ਲਈ, ਉਹ ਨਹੀਂ ਕਰਾਂਗਾ ਮੈਂ, ਪਾਪ ਨਹੀਂ ਕਰਾਂਗਾ।" ਤਾਂ ਉਹ ਜਿਹੜੀ ਵੇਸ਼ਿਆ ਸੀ, ਉਹਨੇ ਕਿਹਾ, "ਠੀਕ ਹੈ, ਫਿਰ ਤੂੰ ਆਪਣੀ ਅੱਖ ਦਾ ਇੱਕ ਆਨਾ ਕੱਢ ਕੇ ਦੇ ਦੇ, ਇਹ ਕੀਮਤ ਹੈ ਅੱਗ ਦੀ।" ਤਾਂ ਉਹਨਾਂ ਨੇ ਉਸੇ ਵੇਲੇ ਚਾਕੂ ਲਿਆ ਤੇ ਆਪਣੀ ਅੱਖ ਦਾ ਆਨਾ ਕੱਢ ਕੇ ਉਸ ਵੇਸ਼ਿਆ ਨੂੰ ਦੇ ਦਿੱਤਾ ਤੇ ਅੱਗ ਲੈ ਕੇ ਆ ਗਏ ਤੇ ਅੱਖ ਤੇ ਪੱਟੀ ਬੰਨ੍ਹ ਲਈ ਤੇ ਮੁਰਸ਼ਦ ਨੂੰ ਇਸ਼ਨਾਨ ਕਰਾਇਆ। ਸਵੇਰ ਹੋਈ ਤਾਂ ਮੁਰਸ਼ਦ ਨੇ ਦੇਖਿਆ ਤੇ ਉਹਨਾਂ ਨੇ ਸ਼ੇਖ ਫਰੀਦ ਕੋਲੋਂ ਪੁੱਛਿਆ ਕਿ ਤੇਰੀ ਅੱਖ ਨੂੰ ਕੀ ਹੋਇਆ, ਪੱਟੀ ਬੱਧੀ ਹੋਈ ਹੈ? ਤਾਂ ਉਹ ਕਹਿਣ ਲੱਗੇ, ਅੱਖ ਆ ਗਈ ਹੈ। ਜਿਸ ਤਰ੍ਹਾਂ ਕਿਸੇ ਦੀ ਅੱਖ ਤੇ ਉਹ ਬਦਰੁਕੀ ਨਿਕਲ ਜਾਂਦੀ ਤੇ ਅਸੀਂ ਕਹਿੰਦੇ ਨਾ, ਅੱਖ ਆ ਗਈ ਹੈ। ਤਾਂ ਫਰੀਦ ਜੀ ਨੇ ਕਿਹਾ, ਅੱਖ ਆ ਗਈ ਹੈ। ਤਾਂ ਉਹਨਾਂ ਦੇ ਮੁਰਸ਼ਦ ਨੇ ਕਿਹਾ, ਆ ਗਈ ਹੈ ਤੇ ਫਿਰ ਪੱਟੀ ਖੋਲ੍ਹ ਦੇ, ਆ ਗਈ ਹੈ ਤੇ ਫਿਰ ਪੱਟੀ ਖੋਲ੍ਹ ਦੇ। ਤੇ ਉਹਨਾਂ ਨੇ ਫਰੀਦ ਜੀ ਨੂੰ ਪੱਟੀ ਖੋਲ੍ਹਣ ਲਈ ਕਿਹਾ ਤੇ ਜਿਸ ਵੇਲੇ ਫਰੀਦ ਜੀ ਨੇ ਪੱਟੀ ਖੋਲ੍ਹੀ ਤੇ ਸਹੀ ਵਿੱਚ ਅੱਖ ਆ ਗਈ ਹੋਈ ਸੀ, ਮਤਲਬ ਅੱਖ ਵਾਪਸ ਸਹੀ ਹੋ ਗਈ ਹੋਈ ਸੀ। ਤੇ ਇਹ ਉਹਨਾਂ ਦੀ ਇੱਕ ਮਿਸਾਲ ਹੈ ਆਪਣੇ ਗੁਰੂ ਦੇ ਪ੍ਰਤੀ ਸ਼ਰਧਾ ਦੀ, ਸੇਵਾ ਦੀ। ਤਾਂ ਜਿਸ ਵੇਲੇ ਫਿਰ ਉਹਨਾਂ ਦੇ ਗੁਰੂ ਨੇ ਉਹਨਾਂ ਨੂੰ ਕਿਹਾ ਕਿ ਅੱਖ ਆ ਤੇ ਗਈ ਏ, ਪਰ ਇਹ ਪਹਿਲੀ ਅੱਖ ਨਾਲੋਂ ਥੋੜੀ ਛੋਟੀ ਰਹੇਗੀ, ਕਿਉਂਕਿ ਉਹ ਥੋੜੀ ਜਿਹੀ ਛੋਟੀ ਸੀ, ਜਰਾ ਜਿਹੀ। ਤਾਂ ਉਹਨਾਂ ਨੇ ਕਿਹਾ, ਕਿਉਂਕਿ ਪਰਮਾਤਮਾ ਦੀ ਬਰਾਬਰੀ ਨਹੀਂ ਕਰਨੀ, ਤੇ ਇਹ ਅੱਖ ਥੋੜੀ ਜਿਹੀ ਛੋਟੀ ਰਹੇਗੀ। ਇਸ ਤਰ੍ਹਾਂ ਸ਼ੇਖ ਫਰੀਦ ਜੀ ਨੇ ਆਪਣੇ ਮੁਰਸ਼ਦ ਦੀ ਸੇਵਾ ਕੀਤੀ ਪਾਪ ਕਰਮ ਕਰਨ ਤੋਂ ਵੀ ਖੁਦ ਨੂੰ ਵੀ ਬਚਾ ਲਿਆ, ਉਸ ਵੇਸ਼ਿਆ ਨੂੰ ਵੀ ਬਚਾ ਲਿਆ ਤੇ ਸੇਵਾ ਵਿੱਚ ਵਿਘਨ ਵੀ ਨਹੀਂ ਪੈਣ ਦਿੱਤਾ, ਸੇਵਾ ਵੀ ਪੂਰੀ ਕੀਤੀ ਤੇ ਪ੍ਰਸੰਨ ਹੋ ਕੇ ਮੁਰਸ਼ਿਦ ਨੇ ਅੱਖ ਵੀ ਸਾਬਤ ਕਰ ਦਿੱਤੀ। ਕੈਸੀਆਂ ਕੈਸੀਆਂ ਪ੍ਰੀਖਿਆ ਉਸ ਵੇਲੇ ਸੰਤ ਭਗਤ ਲੈਂਦੇ ਸਨ, ਤਾਂ ਉਹ ਕਿਸੇ ਤੇ ਪ੍ਰਸੰਨ ਹੁੰਦੇ ਸਨ ਤੇ ਉਹਨਾਂ ਨੂੰ ਬ੍ਰਹਮ ਗਿਆਨ ਦੀ ਅਵਸਥਾ ਪ੍ਰਾਪਤ ਹੁੰਦੀ ਸੀ। ਤੇ Baba Sheikh Fareed Ji ਸਾਨੂੰ ਸਮਝਾ ਰਹੇ ਹਨ ਕਿ ਇਹ ਜੋਬਨ ਜਿਹੜਾ ਹੈ, ਇਹਨੂੰ ਪਰਮਾਤਮਾ ਦੇ ਚਰਨਾਂ 'ਚ ਅਰਪਣ ਕਰ। ਇਸ ਵੇਲੇ ਤੇਰੇ ਅੰਦਰ ਤਾਕਤ ਹੈ, ਤੂੰ ਨਾਮ ਜਪ ਸਕਣਾ ਹੈ, ਤੂੰ ਸੇਵਾ ਕਰ ਸਕਣਾ ਹੈ, ਤੂੰ ਸਭ ਕੁਝ ਕਰ ਸਕਣਾ ਹੈ। ਤੇਰੀ ਜਵਾਨੀ ਵੀ ਸੌਰ ਜਾਏਗੀ, ਤੇਰਾ ਬੁਢਾਪਾ ਵੀ ਸੌਰ ਜਾਏਗਾ। ਤੇ ਤੂੰ ਜਵਾਨੀ ਵਿੱਚ ਹੀ ਨਾਮ ਜਪ। ਜੋਬਨ ਜਾਂਦੇ ਨਾ ਡਰਾਂ, ਜੇ ਸਹੁ ਪ੍ਰੀਤ ਨ ਜਾਇ। ਫਰੀਦਾ ਕੀਤੀ ਜੋਬਨ ਪ੍ਰੀਤ ਬਿਨ, ਸੁੱਕ ਗਏ ਕੁਮਲਾਇ। ਕਿੰਨੇ ਜਨਮ ਅਸੀਂ ਲੈ ਚੁੱਕੇ ਹਾਂ, ਕਿੰਨੀਆਂ ਜਵਾਨੀਆਂ ਚਲੀਆਂ ਗਈਆਂ, ਲੇਕਿਨ ਪਰਮਾਤਮਾ ਦਾ ਪ੍ਰੇਮ ਅੰਦਰ ਪੈਦਾ ਨਹੀਂ ਹੋਇਆ। ਉਹ ਕਹਿ ਰਹੇ, ਹੁਣ ਉਹ ਪਰਮਾਤਮਾ ਦਾ ਪ੍ਰੇਮ ਜਿਹੜਾ ਪੈਦਾ ਹੋਇਆ, ਉਹਨੂੰ ਸੰਭਾਲ ਲੈ। ਬਹੁਤ ਹੀ ਕਮਾਲ ਦਾ ਜੀਵਨ ਔਰ ਪਿਆਰੀਆਂ ਸਾਖੀਆਂ ਔਰ ਬਾਣੀ Baba Sheikh Fareed Ji ਦੀ। ਸੋ ਜੋ ਮੈਨੂੰ ਬੁੱਧੀ ਮਿਲੀ, ਮੈਂ ਤੁਹਾਡੇ ਨਾਲ ਸਾਂਝਾ ਕੀਤੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you, thank you, thank you.